ਬਿੱਛੂ ਜਾਂ ਠੂਹੇ ਦਾ ਜ਼ਹਿਰ 80 ਕਰੋੜ ਰੁਪਏ ਕਿਲੋ ਵਿਕਦਾ ਹੈ, ਪਰ ਠੂਹੇ ਦਾ ਜ਼ਹਿਰ ਇੰਨਾ ਕੀਮਤੀ ਕਿਉਂ ਹੁੰਦਾ ਹੈ ਤੇ ਇਹ ਇੰਨਾ ਮਹਿੰਗਾ ਕਿਉਂ ਵਿਕਦਾ ਹੈ? ਔਰ ਪਾਕਿਸਤਾਨ ਦੇ ਖੈਬਰ ਪਖਤੂਨ ਇਲਾਕੇ ਵਿੱਚ ਬਿੱਛੂ ਦੇ ਜ਼ਹਿਰ ਦਾ ਨਸ਼ਾ ਕੀਤਾ ਜਾਂਦਾ ਹੈ, ਜਿਹੜਾ ਕਿ ਹੈਰੋਇਨ ਤੇ ਚਿੱਟੇ ਤੋਂ ਵੀ ਜ਼ਿਆਦਾ ਤੇਜ਼ ਹੁੰਦਾ ਹੈ। ਪਰ ਕਿਵੇਂ? ਇੱਥੋਂ ਤੱਕ ਕਿ ਠੂਹਿਆਂ ਦੀ ਖੇਤੀ ਵੀ ਕੀਤੀ ਜਾਂਦੀ ਹੈ ਤੇ ਇਹਨਾਂ ਦੀਆਂ ਅਲੱਗ-ਅਲੱਗ ਨਸਲਾਂ ਦੇ ਅੰਦਰ ਬਰੀਡਿੰਗ ਵੀ ਕਰਵਾਈ ਜਾਂਦੀ ਹੈ ਤੇ ਲੋਕਾਂ ਦੁਆਰਾ ਕਰੋੜਾਂ ਰੁਪਏ ਕਮਾਏ ਜਾਂਦੇ ਨੇ ਸਿਰਫ ਇਸ ਦੇ ਜ਼ਹਿਰ ਤੋਂ। 1 ਲੀਟਰ ਦੀ ਕੀਮਤ 80 ਕਰੋੜ ਤੋਂ ਵੀ ਵੱਧ, ਪਰ ਕਿਉਂ? ਸਭ ਤੋਂ ਪਹਿਲੀ ਚੀਜ਼ ਤਾਂ ਇਹ ਹੈ ਵੀ ਇੱਕ ਬਿੱਛੂ ਦਾ ਜ਼ਹਿਰ ਇਕੱਠਾ ਕਰਨਾ ਕੋਈ ਆਸਾਨ ਕੰਮ ਨਹੀਂ ਤੇ ਇੱਕ ਬਿੱਛੂ ਦੁਆਰਾ ਇੱਕ ਵਾਰ ਵਿੱਚ ਇੱਕ ਬੂੰਦ ਜ਼ਹਿਰ ਹੀ ਰਿਲੀਜ਼ ਕੀਤਾ ਜਾਂਦਾ ਹੈ। ਇਸ ਬੂੰਦ ਦਾ ਆਕਾਰ ਸਿਰਫ ਇੱਕ ਖੰਡ ਦੇ ਛੋਟੇ ਜਿਹੇ ਦਾਣੇ ਦੇ ਬਰੋਬਰ ਹੀ ਹੁੰਦਾ ਹੈ, ਜਿਸ ਦਾ ਸਿੱਧਾ ਜਿਹਾ ਮਤਲਬ ਹੈ ਵੀ 1 ਲੀਟਰ ਜ਼ਹਿਰ ਇਕੱਠਾ ਕਰਨ ਲਈ 7 ਤੋਂ 8 ਲੱਖ ਠੂਹਿਆਂ ਦੀ ਜ਼ਰੂਰਤ ਪੈਂਦੀ ਹੈ ਤੇ ਇੱਕ ਠੂਹੇ ਤੋਂ 7-8 ਲੱਖ ਵਾਰ ਇਕੱਠਾ ਕੀਤਾ ਜਾ ਸਕਦਾ ਹੈ। ਯਾਨੀ ਕਿ ਇੰਨਾ ਜ਼ਿਆਦਾ ਜ਼ਹਿਰ ਇਕੱਠਾ, 1 ਲੀਟਰ ਜ਼ਹਿਰ ਇਕੱਠਾ ਕਰਨ ਦੇ ਲਈ ਇੰਨੀ ਜ਼ਿਆਦਾ ਮਿਹਨਤ ਲੱਗਦੀ ਹੈ। ਪਰ ਇੱਕ ਇਕੱਲਾ ਕਾਰਨ ਨਹੀਂ ਠੂਹੇ ਦੇ ਜ਼ਹਿਰ ਦਾ ਇੰਨਾ ਜ਼ਿਆਦਾ ਕੀਮਤੀ ਹੋਣ ਦਾ। ਜੇਕਰ ਤੁਹਾਨੂੰ ਇਸ ਦੇ ਇਸਤੇਮਾਲ ਦਾ ਪਤਾ ਲੱਗੇ ਤਾਂ ਤੁਸੀਂ ਹੈਰਾਨ ਹੋ ਜਾਓਗੇ। ਇਹ ਇੱਕ ਅਜਿਹਾ ਜੀਵ ਆ ਜਿਸ ਦਾ ਜ਼ਹਿਰ ਇੰਨਾ ਜ਼ਿਆਦਾ ਉਪਯੋਗੀ ਹੁੰਦਾ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਪਰ ਇਸ ਦੀ ਉਪਯੋਗਤਾ ਦੀ ਗੱਲ ਤੋਂ ਪਹਿਲਾਂ ਇਹਨਾਂ ਠੂਹਿਆਂ ਦੇ ਜ਼ਹਿਰ ਦਾ ਨਸ਼ਾ ਵੀ ਕੀਤਾ ਜਾਂਦਾ ਤੇ ਇਹ ਸਭ ਤੋਂ ਵੱਧ ਪਾਕਿਸਤਾਨ ਦੇ ਖੈਬਰ ਪਖਤੂਨ ਵਰਗੇ ਇਲਾਕਿਆਂ ਦੇ ਵਿੱਚ ਕੀਤਾ ਜਾਂਦਾ ਹੈ। ਬਿੱਛੂ ਦਾ ਨਸ਼ਾ ਦੋ ਤਰੀਕਿਆਂ ਦੇ ਨਾਲ ਇਹਨਾਂ ਇਲਾਕਿਆਂ ਦੇ ਵਿੱਚ ਕੀਤਾ ਜਾਂਦਾ ਹੈ। ਨਸ਼ਾ ਕਰਨ ਵਾਲੇ ਸਭ ਤੋਂ ਪਹਿਲਾਂ ਠੂਹੇ ਨੂੰ ਫੜ ਲੈਂਦੇ ਨੇ ਤੇ ਫਿਰ ਮਾਰ ਕੇ ਸੁਕਾ ਲੈਂਦੇ ਨੇ ਤੇ ਫਿਰ ਉਸ ਦਾ ਚੂਰਾ ਬਣਾ ਕੇ ਇਸ ਨੂੰ ਤੰਬਾਕੂ ਵਿੱਚ ਮਿਲਾ ਕੇ ਬੀੜੀ ਸਿਗਰਟ ਦੀ ਤਰ੍ਹਾਂ ਪੀਂਦੇ ਨੇ, ਜਿਸ ਨਾਲ ਇਸ ਦਾ ਜ਼ਹਿਰ ਨਸ਼ਾ ਦਿੰਦਾ ਹੈ। ਯਾਨੀ ਕਿ ਇਸ ਦੇ ਨਸ਼ੇ ਜ਼ਹਿਰ ਆ ਜਿਹੜਾ, ਉਸ ਨੂੰ ਨਸ਼ੇ ਦੀ ਤਰ੍ਹਾਂ ਯੂਜ਼ ਕੀਤਾ ਜਾਂਦਾ ਹੈ। ਤੇ ਦੂਸਰੇ ਤਰੀਕੇ ਠੂਹੇ ਨੂੰ ਫੜ ਕੇ ਉਸ ਨੂੰ ਜਿੱਦਾਂ ਹੀ ਅੱਗ ਉੱਤੇ ਰੱਖ ਦਿੱਤਾ ਜਾਂਦਾ ਹੈ ਤੇ ਫਿਰ ਉਸ ਵਿੱਚੋਂ ਨਿਕਲੇ ਧੂਏ ਨੂੰ ਨੱਕ ਰਾਹੀਂ ਅੰਦਰ ਖਿੱਚਿਆ ਜਾਂਦਾ ਹੈ। ਬਿੱਛੂ ਦਾ ਨਸ਼ਾ ਕਿਸੇ ਵੀ ਦੂਸਰੀ ਤਰ੍ਹਾਂ ਦੇ ਨਸ਼ੇ ਨਾਲੋਂ ਤੇਜ਼ ਹੁੰਦਾ ਹੈ ਤੇ 8 ਤੋਂ 10 ਘੰਟੇ ਲਗਾਤਾਰ ਨਸ਼ਾ ਦਿੰਦਾ ਹੈ, ਪਰ ਇਸ ਦਾ ਨਸ਼ਾ ਕਰਨ ਦੇ ਕਈ ਨੁਕਸਾਨ ਵੀ ਨੇ। ਦਰਅਸਲ ਬਿੱਛੂ ਦਾ ਜ਼ਹਿਰ ਨਿਊਰੋਟੌਕਸਿਕ ਹੁੰਦਾ ਹੈ, ਯਾਨੀ ਕਿ ਇਹ ਨਿਊਰੋਨਸ ਉੱਤੇ ਹਮਲਾ ਕਰਦਾ ਹੈ ਤੇ ਜੇਕਰ ਇਸ ਦੇ ਸਰੀਰ ਅੰਦਰ ਸਿੱਧਾ ਹੀ ਠੂਏ ਦਾ ਜ਼ਹਿਰ ਇੰਜੈਕਟ ਕਰ ਦਿੱਤਾ ਜਾਵੇ ਤਾਂ ਇਹ ਇਨਸਾਨ ਦੇ ਸਰੀਰ ਨੂੰ ਜਿਹੜਾ ਪੈਰਾਲਾਈਜ਼ ਵੀ ਕਰ ਸਕਦਾ ਹੈ। ਪਰ ਜਦੋਂ ਇਸ ਨੂੰ ਧੂਏ ਦੇ ਰੂਪ ਦੇ ਵਿੱਚ ਕ੍ਰੀਏਟ ਕੀਤਾ ਜਾਂਦਾ ਤਾਂ ਉਸ ਦੇ ਵਕਤ ਇਸ ਦੇ ਵਿੱਚ ਕੁਝ ਕੈਮੀਕਲ ਕੰਪੋਜੀਸ਼ਨ ਆ ਜਿਹੜੇ ਉਹ ਬਦਲ ਜਾਂਦੇ ਨੇ, ਜਿਸ ਵਜ੍ਹਾ ਦੇ ਕਾਰਨ ਇਹ ਸਰੀਰ ਨੂੰ ਪੈਰਾਲਾਈਜ਼ ਨਹੀਂ ਕਰ ਪਾਉਂਦਾ। ਤੇ ਇਸ ਤੋਂ ਇਲਾਵਾ ਇਹਨਾਂ ਲੋਕਾਂ ਦੇ ਦੁਆਰਾ ਲਗਾਤਾਰ ਤੇ ਕਈ ਵਾਰ ਤਾਂ ਇਹਨਾਂ ਦੁਆਰਾ ਇਸ ਤੋਂ ਵੀ ਜ਼ਿਆਦਾ ਖਤਰਨਾਕ ਨਸ਼ੇ ਲੈਤੇ ਜਾਂਦੇ ਨੇ, ਉਸ ਤੋਂ ਬਾਅਦ ਠੂਹੇ ਦੇ ਜ਼ਹਿਰ ਨੂੰ ਨਸ਼ੇ ਦੇ ਤੌਰ ਤੇ ਵਰਤਿਆ ਜਾਂਦਾ, ਤਾਂ ਉਸ ਵਕਤ ਠੂਹੇ ਦਾ ਜ਼ਹਿਰ ਆ ਜਿਹੜਾ ਇੰਨਾ ਜ਼ਿਆਦਾ ਕਾਬਲ ਨਹੀਂ ਰਹਿੰਦਾ ਉਹਨਾਂ ਦੇ ਸਰੀਰ ਨੂੰ ਪੈਰਾਲਾਈਜ਼ ਕਰਨ ਦੇ ਲਈ। ਇਸ ਲਈ ਜਦੋਂ ਠੂਹੇ ਦੇ ਜ਼ਹਿਰ ਨੂੰ ਨਸ਼ੇ ਦੇ ਲਈ ਯੂਜ਼ ਕੀਤਾ ਜਾਂਦਾ ਤਾਂ ਇਸ ਦੌਰਾਨ ਵੀ ਇਹ ਸਿੱਧਾ ਸਾਡੇ ਦਿਮਾਗ ਦੇ ਨਰਵਸ ਸਿਸਟਮ ਉੱਤੇ ਹੀ ਅਟੈਕ ਕਰਦਾ ਹੈ, ਜਿਸ ਦੇ ਚੱਲਦਿਆਂ ਇਸ ਦਾ ਨਸ਼ਾ ਕਰਨ ਵਾਲੇ ਵਿਅਕਤੀ ਦੀ ਯਾਦਦਾਸ਼ਤ ਜਾ ਸਕਦੀ ਹੈ ਤੇ ਸਭ ਤੋਂ ਬੱਤਰ ਹਾਲਾਤਾਂ ਵਿੱਚ ਇਸ ਕਾਰਨ ਇਨਸਾਨ ਦੀ ਮੌਤ ਤੱਕ ਹੋ ਸਕਦੀ ਹੈ। ਇੰਨਾ ਖਤਰਨਾਕ ਹੋਣ ਦੇ ਬਾਵਜੂਦ ਵੀ ਥਾਈਲੈਂਡ ਦੇ ਵਿਸ਼ਵ ਪ੍ਰਸਿੱਧ ਕਿੰਗ ਕੋਬਰਾ ਦੇ ਜ਼ਹਿਰ ਤੋਂ ਵੀ ਠੂਹੇ ਦਾ ਜ਼ਹਿਰ ਜ਼ਿਆਦਾ ਮਹਿੰਗਾ ਹੈ। ਕਿੰਗ ਕੋਬਰਾ ਦੇ 1 ਲੀਟਰ ਜ਼ਹਿਰ ਦੀ ਕੀਮਤ 30 ਕਰੋੜ ਤੇ 24 ਲੱਖ ਮੰਨੀ ਜਾਂਦੀ ਹੈ ਤੇ ਬਿੱਛੂ ਦੇ ਜ਼ਹਿਰ ਦਾ ਇਸ ਦੇ ਮੁਕਾਬਲਤਨ ਦੋਗਣੇ ਤੋਂ ਵੀ ਜ਼ਿਆਦਾ ਰੇਟ ਮੰਨਿਆ ਜਾਂਦਾ ਹੈ। ਜਿਉਂਦੇ ਠੂਹੇ ਦਾ ਜ਼ਹਿਰ ਕੱਢਣ ਦੇ ਲਈ ਵੀ ਇੱਕ ਅਨੋਖਾ ਤਰੀਕਾ ਵਰਤਿਆ ਜਾਂਦਾ। ਠੂਹੇ ਦਾ ਜ਼ਹਿਰ ਕੱਢਣ ਦੇ ਲਈ ਉਸ ਨੂੰ ਹਲਕਾ ਇਲੈਕਟ੍ਰਿਕ ਸ਼ੌਕ ਦਿੱਤਾ ਜਾਂਦਾ, ਜਿਸ ਨਾਲ ਠੂਹੇ ਦੇ ਡੰਗ ਉੱਪਰ ਜ਼ਹਿਰ ਇਕੱਠਾ ਹੋ ਜਾਂਦਾ ਤੇ ਇਸ ਤੋਂ ਬਾਅਦ ਇਸ ਨੂੰ ਕਲੈਕਟ ਕਰ ਲਿਆ ਜਾਂਦਾ ਹੈ। ਰਿਊਟਰਸ ਦੀ ਇੱਕ ਰਿਪੋਰਟ ਦੇ ਮੁਤਾਬਕ ਠੂਹੇ ਦੇ 1 ਗ੍ਰਾਮ ਜ਼ਹਿਰ ਤੋਂ ਤਕਰੀਬਨ 20,000 ਤੋਂ 50,000 ਤੱਕ ਐਂਟੀ ਵੀਨਮ ਡੋਜ਼, ਯਾਨੀ ਕਿ ਜ਼ਹਿਰ ਦੀ ਕਾਟ ਕਰਨ ਵਾਲੀਆਂ ਦਵਾਈਆਂ ਬਣਾਈਆਂ ਜਾਂਦੀਆਂ ਨੇ। ਇਸ ਦੇ ਨਾਲ ਹੀ ਇਸ ਤੋਂ ਐਂਟੀ ਡਿਪਰੈਸ਼ਨ ਦੀਆਂ ਦਵਾਈਆਂ ਵੀ ਤਿਆਰ ਕੀਤੀਆਂ ਜਾਂਦੀਆਂ ਨੇ। ਜਦੋਂ ਕਿਸੇ ਵੀ ਇਨਸਾਨ ਦੇ ਕੋਈ ਜ਼ਹਿਰੀਲਾ ਜੀਵ ਡੰਗ ਮਾਰਦਾ ਹੈ ਤਾਂ ਉਹਦਾ ਜ਼ਹਿਰ ਸਰੀਰ ਦੇ ਅੰਦਰ ਤੇਜ਼ੀ ਦੇ ਨਾਲ ਫੈਲਦਾ ਤੇ ਇਸ ਦੇ ਨਾਲ ਟਿਸ਼ੂਜ਼ ਆ ਜਿਹੜੇ ਉਹ ਡੈਮੇਜ ਹੋਣੇ ਸ਼ੁਰੂ ਹੋ ਜਾਂਦੇ ਨੇ, ਜਿਸ ਨਾਲ ਹੈਮਰੇਜ ਜਾਂ ਫਿਰ ਰੈਸਪੀਰੇਟਰੀ ਅਰੈਸਟ ਦੀ ਦਿੱਕਤ ਆਉਂਦੀ ਹੈ। ਇਹ ਜ਼ਹਿਰ ਕੁਝ ਸਮੇਂ ਅੰਦਰ ਹੀ ਇਨਸਾਨ ਦੀ ਜਾਨ ਲੈ ਸਕਦੇ ਨੇ। Centers for Disease Control and Prevention ਦੀ ਇੱਕ ਰਿਪੋਰਟ ਦੇ ਮੁਤਾਬਕ ਸਿਰਫ ਅਮਰੀਕਾ ਅੰਦਰ ਹੀ ਲਗਭਗ ਸਾਲ ਦੇ 80,000 ਲੋਕਾਂ ਨੂੰ ਜ਼ਹਿਰੀਲੇ ਸੱਪ ਤੇ ਬਿੱਛੂ ਡੰਗ ਲੈਂਦੇ ਨੇ ਤੇ ਇਹਨਾਂ ਜ਼ਹਿਰੀਲੇ ਜੀਵਾਂ ਦੁਆਰਾ ਕੱਟੇ ਲੋਕਾਂ ਨੂੰ ਤੁਰੰਤ ਹੀ ਇਲਾਜ ਦੀ ਵੀ ਜ਼ਰੂਰਤ ਪੈਂਦੀ ਹੈ। ਪਰ ਐਂਟੀ ਵੀਨਮ ਡਰੱਗਸ ਦਾ ਬਾਜ਼ਾਰ ਬਹੁਤ ਛੋਟਾ ਹੈ, ਜਿਸ ਦੇ ਚੱਲਦਿਆਂ ਹਰ ਇੱਕ ਨੂੰ ਇਲਾਜ ਤੱਕ ਨਹੀਂ ਮਿਲ ਪਾਉਂਦਾ ਤੇ ਲੋਕ ਮਾਰੇ ਜਾਂਦੇ ਨੇ। ਇਸੇ ਦੀ ਵਜ੍ਹਾ ਕਰਕੇ ਬਿੱਛੂ ਦਾ ਜ਼ਹਿਰ ਇੰਨਾ ਜ਼ਿਆਦਾ ਮਹਿੰਗਾ ਹੁੰਦਾ ਹੈ, ਕਿਉਂਕਿ ਇਹ ਬਹੁਤ ਘੱਟ ਜਗ੍ਹਾਵਾਂ ਤੇ ਉਪਲਬਧ ਹੈ ਤੇ ਇਸ ਦੀ ਸਪਲਾਈ ਵੀ ਬਹੁਤ ਜ਼ਿਆਦਾ ਘੱਟ ਹੈ। ਇਸੇ ਹੀ ਵਜ੍ਹਾ ਕਰਕੇ ਐਂਟੀਵੀਨਮ ਦਵਾਈਆਂ ਦੀਆਂ ਕੀਮਤਾਂ ਵੀ ਇੰਨੀਆਂ ਜ਼ਿਆਦਾ ਹੁੰਦੀਆਂ ਨੇ। ਇਸ ਜ਼ਹਿਰ ਦਾ ਇਸਤੇਮਾਲ ਆਰਥਰਾਈਟਿਸ ਵਰਗੀਆਂ ਹੋਰ ਬਿਮਾਰੀਆਂ ਦੇ ਇਲਾਜ ਲਈ ਵੀ ਕੀਤਾ ਜਾਂਦਾ ਤੇ ਹੋਰ ਵੀ ਕਈ ਕੰਮਾਂ ਦੇ ਲਈ ਠੂਹੇ ਦਾ ਜ਼ਹਿਰ ਆ ਜਿਹੜਾ ਉਸ ਨੂੰ ਵਰਤਿਆ ਜਾਂਦਾ, ਜਿਹੜੇ ਕਿ ਚੰਗੇ ਕੰਮ ਵੀ ਨੇ। ਸਿਰਫ ਨਸ਼ੇ ਦੇ ਲਈ ਇਸ ਦਾ ਇਸਤੇਮਾਲ ਨਹੀਂ ਕੀਤਾ ਜਾਂਦਾ, ਬਲਕਿ ਚੰਗੇ ਕੰਮਾਂ ਦੇ ਲਈ ਵੀ ਕੀਤਾ ਜਾਂਦਾ। ਸੋ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ, ਨੌਲੇਜੇਬਲ ਲੱਗੀ ਹੋਵੇ, ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਅਸੀਂ ਅੱਗੇ ਵੀ ਤੁਹਾਡੇ ਲਈ ਅਜਿਹੀਆਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ ਤੁਹਾਡਾ ਇਹ ਵੀਡੀਓ ਦੇਖਣ ਦੇ ਲਈ। Thanks for watch. ਧੰਨਵਾਦ।